ਦੇਖੋ ਜੀ, ਪਾਰਟੀ ਦਾ ਵਕਤ ਰਹਿ ਗਈ ਆ ਭਾਰਤੀ ਜਨਤਾ ਪਾਰਟੀ। ਕਿਉਂ? ਪੰਜਾਬ ਦੇ ਲੋਕ ਗੈਂਗਸਟਰਾਂ ਤੋਂ, ਚਿੱਟੇ ਤੋਂ ਬੜੇ ਜ਼ਿਆਦਾ ਚਾਲੂ ਹੋ ਚੁੱਕੇ ਨੇ। ਹਰ ਕੋਈ ਪੰਜੀ ਪੰਜੀ ਤੀਹ ਤੀਹ ਲੱਖ ਰੁਪਈਆ ਫਿਰੌਤੀ ਦੇ ਚੁੱਕਾ ਵਾ। ਬੋਲਦੇ ਨਹੀਂ, ਕੋਈ ਵੀ ਸਾਥ ਨਹੀਂ ਦੇ ਰਿਹਾ। ਜਿਹੜੀ ਸਰਕਾਰ ਤੇ ਆਸ ਸੀ ਆਮ ਆਦਮੀ ਪਾਰਟੀ ਤੇ, ਉਹ ਗੋਲ ਹੋ ਕੇ ਬੈਠੀ ਆ ਤੇ ਲੋਕ ਇਸ ਵਕਤ ਭਾਰਤੀ ਜਨਤਾ ਪਾਰਟੀ ਨੂੰ ਚਾਹੁੰਦੇ ਆ ਵੀਰ ਜੀ। ਇਸ ਵਕਤ ਸਾਰੀਆਂ ਸਰਕਾਰਾਂ ਫੇਲ ਹੋ ਚੁੱਕੀਆਂ, ਅਕਾਲੀ ਵੀ ਹੋ ਗਏ ਆ, ਕਾਂਗਰਸੀ ਵੀ ਹੋ ਗਏ, ਝਾੜੂ ਵਾਲੇ ਵੀ ਹੋ ਗਏ ਆ। ਇਸ ਵਕਤ ਅਸੀਂ ਉਮੀਦ ਲਾ ਕੇ ਬੈਠੇ ਆ ਮੋਦੀ ਸਾਹਿਬ ਤੇ। ਪਰ ਜਦੋਂ ਦੇ ਮੋਦੀ ਸਾਹਿਬ ਆਏ ਨੇ, ਆਹ ਰੌਣਾ ਕਿੰਨੀਆਂ ਮਜਾਲਾਂ ਛੱਡੀਆਂ, ਉਹ ਰਾਹ 'ਚ ਹੀ ਨਸ਼ਟ ਕਰਤੀਆਂ ਮੋਦੀ ਸਾਹਿਬ ਨੇ। ਅੱਜ ਜਿਹੜਾ ਅਸੀਂ ਪੰਜਾਬ ਦੇ ਬਾਰਡਰ ਤੇ ਬੈਠੇ ਨਾ, ਇਹ ਦੇਣ ਸਾਨੂੰ ਮੋਦੀ ਸਾਹਿਬ ਦੀ ਆ। ਜਿਹੜਾ ਬਾਹਰੋਂ ਬੰਦਾ ਪੈਰਾਸ਼ੂਟ ਰਾਹੀਂ ਆਉਂਦਾ, ਉਹਨੂੰ ਲੋਕ ਨਹੀਂ ਪਸੰਦ ਕਰਦੇ। ਕਿਉਂ? ਉਹਨੂੰ ਜਾਣਦੇ ਨਹੀਂ ਹੁੰਦੇ, ਉਹਨੂੰ ਪਸੰਦ ਕੀ ਕਰਨਗੇ?
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਿਸ਼ਾਨ ਸਹੋਤਾ ਤੇ ਤੁਸੀਂ ਦੇਖ ਰਹੇ ਹੋ Rozana Speed News channel. Rozana Speed News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਆਪ ਜੀ ਨੂੰ ਪਤਾ ਹੈ ਕਿ ਇਸ ਵਕਤ ਜੋ ਤਰਨਤਾਰਨ ਦੇ ਵਿੱਚ ਜਿਮਨੀ ਚੋਣਾਂ ਦਾ ਐਲਾਨ ਥੋੜ੍ਹੀ ਕੁਝ ਹੀ ਦਿਨਾਂ ਦੇ ਵਿੱਚ ਹੋ ਜਾਵੇਗਾ ਤੇ ਹਰ ਇੱਕ ਪਾਰਟੀ ਜਿਹੜੀ ਆ ਉਹ ਪੱਬਾਂ ਭਾਰ ਹੋ ਚੁੱਕੀ ਹੈ। ਤੇ ਜੇਕਰ ਅੱਜ ਗੱਲ ਕਰੀਏ ਤੇ ਕਿਹੜੀ ਕਿਹੜੀ ਪਾਰਟੀ ਨੂੰ ਲੋਕ ਪਸੰਦ ਕਰਦੇ ਨੇ ਤੇ ਕੀ ਕਹਿਣਾ ਚਾਹੁੰਦੇ ਨੇ, ਆਓ ਤੁਹਾਡੇ ਨਾਲ ਇਸ ਵਕਤ ਸਿਤਾਰਾ ਸੰਧੂ ਜੀ ਸਾਡੇ ਨਾਲ ਜੁੜੇ ਨੇ, ਤੁਹਾਡੇ ਰੂਬਰੂ ਕਰਾਉਣ ਜਾ ਰਹੇ ਹਾਂ ਸਿਤਾਰਾ ਸੰਧੂ ਜੀ ਨੂੰ, ਜਿਹੜੇ ਕਿ ਕਿਸਾਨ ਮੋਰਚੇ ਦੇ ਕੋਰ ਕਮੇਟੀ ਦੇ ਮੈਂਬਰ ਨੇ ਤੇ ਕਿਸ ਪਾਰਟੀ ਨੂੰ ਪਸੰਦ ਕਰਦੇ ਆ। ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਸਤਿ ਸ਼੍ਰੀ ਅਕਾਲ ਵੀਰ ਜੀ। ਪਹਿਲਾਂ ਮੈਂ ਤੁਹਾਡੇ ਚੈਨਲ ਨੂੰ ਇੱਥੇ ਆਇਆ ਜੀ ਆਇਆਂ ਆਖਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜੀ ਸੰਧੂ ਸਾਹਿਬ, ਜਿਨ੍ਹਾਂ ਨੇ ਅੱਜ ਸਾਡੇ ਨਾਲ ਰੂਬਰੂ ਹੋ ਕੇ ਤੇ ਆਪ ਜੀ ਨੂੰ ਇਹ ਗੱਲ ਕਰਨੀ ਚਾਹੁੰਦੇ ਨੇ ਕਿ ਕਿਸ ਪਾਰਟੀ ਦਾ ਵਕਾਰ ਹੈ ਤੇ ਕਿਸ ਪਾਰਟੀ ਨੂੰ ਇੱਥੇ ਤਰਨਤਾਰਨ ਦੇ ਵਿੱਚ ਜਿਤਾਉਣਾ ਚਾਹੀਦਾ। ਸੰਧੂ ਸਾਹਿਬ, ਜਿਸ ਤਰ੍ਹਾਂ ਜਿਮਨੀ ਚੋਣਾਂ ਦਾ ਐਲਾਨ ਕੁਝ ਹੀ ਦਿਨਾਂ ਦੇ ਵਿੱਚ ਹੋ ਜਾਣਾ ਹੈ ਤੇ ਕੀ ਲੱਗਦਾ ਤੁਹਾਨੂੰ ਕਿ ਕਿਹੜੀ ਪਾਰਟੀ ਇਸ ਵਕਤ ਅੱਗੇ ਆਉਣੀ ਚਾਹੀਦੀ?
ਦੇਖੋ ਜੀ, ਪਾਰਟੀ ਦਾ ਵਕਤ ਰਹਿ ਗਈ ਆ ਭਾਰਤੀ ਜਨਤਾ ਪਾਰਟੀ। ਕਿਉਂ? ਪੰਜਾਬ ਦੇ ਲੋਕ ਗੈਂਗਸਟਰਾਂ ਤੋਂ, ਚਿੱਟੇ ਤੋਂ ਬੜੇ ਜ਼ਿਆਦਾ ਚਾਲੂ ਹੋ ਚੁੱਕੇ ਨੇ। ਹਰ ਕੋਈ ਪੰਜੀ ਪੰਜੀ ਤੀਹ ਤੀਹ ਲੱਖ ਰੁਪਈਆ ਫਿਰੌਤੀ ਦੇ ਚੁੱਕਾ ਵਾ। ਬੋਲਦੇ ਨਹੀਂ, ਕੋਈ ਵੀ ਸਾਥ ਨਹੀਂ ਦੇ ਰਿਹਾ। ਜਿਹੜੀ ਸਰਕਾਰ ਤੇ ਆਸ ਸੀ ਆਮ ਆਦਮੀ ਪਾਰਟੀ ਤੇ, ਉਹ ਗੋਲ ਹੋ ਕੇ ਬੈਠੀ ਆ ਤੇ ਲੋਕ ਇਸ ਵਕਤ ਭਾਰਤੀ ਜਨਤਾ ਪਾਰਟੀ ਨੂੰ ਚਾਹੁੰਦੇ ਆ ਵੀਰ ਜੀ।
ਇਹ ਕੀ ਕਾਰਨ ਹੈ, ਜਿਸ ਤਰ੍ਹਾਂ ਕਿ ਤੁਸੀਂ ਕਿਸਾਨ ਮੋਰਚੇ ਦੇ ਇੱਕ ਉੱਥੋਂ ਦੇ ਆਪਣੇ ਮੈਂਬਰ ਜੇ ਕੋਰ ਕਮੇਟੀ ਦੇ, ਕਿਸਾਨਾਂ ਨੇ ਭਾਰਤੀ ਜਨਤਾ ਪਾਰਟੀ ਦੀ ਰੱਜ ਕੇ ਵਿਰੋਧਤਾ ਕੀਤੀ ਤੇ ਤੁਸੀਂ ਹੱਕ 'ਚ ਉਤਰੇ?
ਦੇਖੋ ਜੀ, ਅਸੀਂ ਤੇ ਦੇਸ਼ ਆਪਣੇ ਪੰਜਾਬ ਨੂੰ ਬਚਾਉਣਾ ਜੀ। ਇਸ ਵਕਤ ਸਾਰੀਆਂ ਸਰਕਾਰਾਂ ਫੇਲ ਹੋ ਚੁੱਕੀਆਂ, ਅਕਾਲੀ ਵੀ ਹੋ ਗਏ ਆ, ਕਾਂਗਰਸੀ ਵੀ ਹੋ ਗਏ, ਝਾੜੂ ਵਾਲੇ ਵੀ ਹੋ ਗਏ ਆ। ਇਸ ਵਕਤ ਅਸੀਂ ਉਮੀਦ ਲਾ ਕੇ ਬੈਠੇ ਆ ਮੋਦੀ ਸਾਹਿਬ ਤੇ। ਸਾਨੂੰ ਮੋਦੀ ਸਾਹਿਬ ਨੇ ਐਡੇ ਤਗੜੇ ਜੰਗ ਤੋਂ ਬਚਾ ਲਿਆ। ਜਦੋਂ ਇੱਥੇ ਪਿਛਲੀ ਵਾਰ ਕਾਂਗਰਸ ਸਰਕਾਰ ਰਹੀ ਹੈ ਨਾ, ਸੈਂਟਰ 'ਚ ਵੀ ਲੋਕਾਂ ਨੇ ਸਮਾਨ ਚੁੱਕ ਚੁੱਕ ਕੇ ਭੰਨ ਲਿਆ ਬਾਰਡਰ ਤੋਂ। ਖੇਮਕਰਨ ਬਾਰਡਰ, ਮੇਰਾ ਖੇਮਕਰਨ ਹਲਕਾ ਹੈ, ਉਤੋਂ ਲੋਕਾਂ ਨੇ ਬਾਰਡਰ ਤੋਂ ਸਮਾਨ ਚੁੱਕ ਚੁੱਕ ਕੇ ਭੰਨ ਲਿਆ ਵਾ। ਕੋਈ ਟਰਾਲੀ ਥੱਲੇ ਆ ਗਿਆ, ਕੋਈ ਟਰੈਕਟਰ ਥੱਲੇ ਆ ਗਿਆ। ਅੱਧੀ ਦੁਨੀਆ ਦੇ ਜੰਗ ਦੇ ਸਹਿਮਤ ਨਾਲ ਹੀ ਮਰਦੀ ਜਾਂਦੀ ਸੀ। ਪਰ ਜਦੋਂ ਦੇ ਮੋਦੀ ਸਾਹਿਬ ਆਏ ਨੇ, ਆਹ ਰੌਣਾ ਕਿੰਨੀਆਂ ਮਜਾਲਾਂ ਛੱਡੀਆਂ, ਉਹ ਰਾਹ 'ਚ ਹੀ ਨਸ਼ਟ ਕਰਤੀਆਂ ਮੋਦੀ ਸਾਹਿਬ ਨੇ। ਅੱਜ ਜਿਹੜਾ ਅਸੀਂ ਪੰਜਾਬ ਦੇ ਬਾਰਡਰ ਤੇ ਬੈਠੇ ਨਾ, ਇਹ ਦੇਣ ਸਾਨੂੰ ਮੋਦੀ ਸਾਹਿਬ ਦੀ ਆ।
ਜੇਕਰ ਗੱਲ ਕਰੀਏ ਇਸ ਵਕਤ ਮ, ਇੱਥੋਂ ਦੇ ਕੈਂਡੀਡੇਟ ਦੀ, ਤੇ ਕਿਹੋ ਜਿਹਾ ਕੈਂਡੀਡੇਟ ਤੇ ਕਿਹੜਾ ਕੈਂਡੀਡੇਟ ਪਸੰਦ ਕਰਦੇ ਤਰਨਤਾਰਨ?
ਦੇਖੋ ਜੀ, ਜਨਤਾ ਸਿਆਣੀ ਹੋ ਚੁੱਕੀ ਆ। ਮੈਨੂੰ ਹਲਕੇ ਖੇਮਕਰਨ ਚ ਅਗਲਾ ਜਾਣਦਾ ਵੀ ਇਹ ਸਤਾਰਾ ਸਿੰਘ ਆ, ਫਲਾਣੇ ਦਾ ਪੋਤਰਾ ਵਾ, ਫਲਾਣੇ ਦਾ ਬੇਟਾ ਹੈ ਜੀ। ਜਿਹੜਾ ਬਾਹਰੋਂ ਬੰਦਾ ਪੈਰਾਸ਼ੂਟ ਰਾਹੀਂ ਆਉਂਦਾ, ਉਹਨੂੰ ਲੋਕ ਨਹੀਂ ਪਸੰਦ ਕਰਦੇ। ਕਿਉਂ? ਉਹਨੂੰ ਜਾਣਦੇ ਨਹੀਂ ਹੁੰਦੇ, ਉਹਨੂੰ ਪਸੰਦ ਕੀ ਕਰਨਗੇ? ਕਿਉਂ ਉਹਨਾਂ ਵਾਹ ਹੀ ਨਹੀਂ ਪਿਆ। ਉਹ ਬਾਹਰੋਂ ਆ ਕੇ ਬੜੇ ਸ਼ੋਸ਼ੇ ਖੇਡਦੇ ਆ, ਬੜਾ ਕੁਝ ਕਰਦੇ ਆ। ਪਰ ਭਾਰਤੀ ਜਨਤਾ ਪਾਰਟੀ ਇਹੋ ਜਿਹੀ ਪਾਰਟੀ ਆ, ਜਿਸ ਤਰ੍ਹਾਂ ਜੀਵਨ ਗੁਪਤਾ ਜੀ ਹੀ ਲੁਧਿਆਣੇ, ਉਹ ਵੀ ਇੱਥੇ ਵਿਚਰੇ, ਉਹਨਾਂ ਚੌਂਤੀ ਸਾਲ ਸੇਵਾ ਕੀਤੀ ਪਾਰਟੀ ਦੀ, ਪਾਰਟੀ ਨੇ ਉਹਨਾਂ ਨੂੰ ਟਿਕਟ ਦਿੱਤੀ। ਭਾਵੇਂ ਅਗਲੇ ਬੰਨੇ ਜਿਹੜੇ ਮਰਜ਼ੀ ਸਰਮਾਇਆਦਾਰ ਪਾਰਟੀ ਹੀ, ਪਰ ਇਹਦੇ ਵਿੱਚ ਪਹਿਲ ਹੁੰਦੀ ਆ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਸਿਪਾਹੀ ਤੇ ਵਰਕਰ ਹੁੰਦਾ ਉਹਦੀ।
ਇਸ ਤੋਂ ਫਿਰ ਤੁਸੀਂ ਇਹ ਦੇਖਦੇ ਜੇ ਕਿ ਜਿੰਨੇ ਪਾਰਟੀ ਦਾ ਜਿਹੜਾ ਵਿਚਰਿਆ ਵਾ, ਜਿੰਨੇ ਪਤਾ ਵਾ ਕਿ ਹਰ ਇੱਕ ਪਿੰਡ ਪਿੰਡ ਜਾ ਕੇ, ਘਰ ਘਰ ਜਾ ਕੇ, ਗਰੀਬ ਘਰਾਂ ਦੇ ਵਿੱਚੋਂ ਵੀ ਬਹਿ ਕੇ ਖਾਣਾ ਖਾਧਾ, ਉਸ ਨੂੰ VOTING ਕਰਨੀ।
ਬਿਲਕੁਲ, ਆ ਆਪਣੇ ਅਮਨਦੀਪ ਜੀ ਰੌਕੀ ਆ, ਉਦੋਂ ਬੜਾ ਕਿਸਾਨਾਂ ਦਾ ਜ਼ੋਰ ਸੀ, ਬੜਾ ਕਿਸਾਨਾਂ ਦਾ ਜ਼ੋਰ ਸੀ। ਅਸ਼ਵਨੀ ਸ਼ਰਮਾ ਜੀ ਆਏ ਸੀ, ਮੇਰੇ ਹਿਸਾਬ ਨਾਲ ਵੀ ਛੇ ਸੱਤ ਹਜ਼ਾਰ ਬੰਦਾ ਹੋਊਗਾ। ਬੰਦਾ ਉਹ ਚਾਹੀਦਾ ਵਾ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਸਿਪਾਹੀ ਹੋਵੇ, ਇਹ ਨਹੀਂ ਮੌਕਾ ਵੇਖ ਕੇ ਭੀੜ ਪਵੇ ਤੇ ਬਿਆਨ ਦੇਣ ਨੂੰ ਹਟ ਜੇ। ਪਰ ਜੇ ਤੁਸੀਂ ਆਪਦੀ ਪਾਰਟੀ ਨਾਲ ਖੜੇ ਜੇ, ਸਿਪਾਹੀ ਬਣ ਕੇ ਖੜੋ, ਕੁਛ ਨਹੀਂ ਹੁੰਦਾ। ਜੇ ਤੁਹਾਡੀ ਜਾਨ ਜਾਣੀ, ਉਹ ਚਲੀ ਜਾਣੀ ਆ। ਜੇ ਤੁਸੀਂ ਆਪਦੀ ਪਾਰਟੀ ਦੇ ਸਿਪਾਹੀ ਬਣੋਗੇ, ਤੁਹਾਡੀ ਪਾਰਟੀ ਇੱਜ਼ਤ ਕਰੂਗੀ। ਪਰ ਜਿਹੜੇ ਆ ਪੈਰਾਸ਼ੂਟ ਰਾਹੀਂ ਆਉਂਦੇ ਆ, ਇਹ ਪੁਰਾਣੇ ਬੰਦਿਆਂ ਨੂੰ ਗੁੰਮਰਾਹ ਕਰੀ ਜਾਂਦੇ ਆ, ਨਵੇਂ ਬੰਦੇ ਲਈ ਜਾਂਦੇ ਆ। ਪਰ ਨਵੇਂ ਬੰਦੇ ਉਹ ਆਉਂਦੇ ਆ ਵੀ ਜਿਹੜਾ ਭਾਰਤੀ ਜਨਤਾ ਪਾਰਟੀ ਨੂੰ, ਮੋਦੀ ਸਾਹਿਬ ਨੂੰ ਪਿਆਰ ਕਰਦੇ ਆ। ਪਰ ਜੋ ਨਵੇਂ ਪਾ- ਬੰਦਿਆਂ ਦੇ ਵਿ- ਵਿਵਹਾਰ ਵੇਂਹਦੇ ਆ ਵੀ ਇੱਧਰ ਕੁਝ, ਇੱਧਰ ਕੁਝ। ਇੱਕ ਹਲਕੇ ਦੇ ਵਿੱਚ ਕਈ ਬੰਦੇ ਇਹੋ ਜਿਹੇ ਵੀ ਸਾਡੇ ਜ਼ਿਲ੍ਹੇ 'ਚ ਹੈਗੇ ਆ ਵੀ ਜੇ ਇੱਕ ਹਲਕੇ 'ਚ ਪੰਜਾਂ ਪੰਜਾਂ ਬੰਦਿਆਂ ਨੂੰ ਟਿਕਟ ਦੇਈ ਫਿਰਦੇ ਆ। ਮੈਂ ਤੇ ਇਸ ਗੱਲੋਂ ਹੈਰਾਨ ਆ ਵੀ ਇਹ ਤੇ ਟਿਕਟ ਤਾਂ ਦਿੱਲੀਓਂ ਆਉਣੀ, ਮੋਦੀ ਸਾਹਿਬ ਨੇ ਭੇਜਣੀ ਆ। ਜੇ ਇਹਨਾਂ ਦੇ ਹੱਥ ਵੱਸ ਹੋਵੇ, ਇਹ ਤੇ ਸਾਰੀ ਬੀਜੇਪੀ ਪਰ ਦੂਜੀਆਂ ਪਾਰਟੀਆਂ ਨੂੰ ਜਾ ਕੇ ਖਤਮ ਕਰ ਦੇਣ। ਪਰ ਮੈਂ ਭਾਰਤੀ ਜਨਤਾ ਪਾਰਟੀ ਦਾ ਸਿਪਾਹੀ ਆ ਤੇ ਸਾਨੂੰ ਆਸ ਆ ਵੀ ਤਰਨਤਾਰਨ 'ਚ ਵੀ ਜਿਹੜਾ ਕੈਂਡੀਡੇਟ ਦਿੱਤਾ ਜਾਊ ਨਾ, ਲੋਕਲ ਦਿੱਤਾ ਜਾਊਗਾ, ਜਿਹਨੂੰ ਸਾਰੀ ਜਨਤਾ ਜਾਣਦੀ ਹੋਊਗੀ।
ਇਹ ਸੰਜੀ ਸਿਤਾਰਾ ਸੰਧੂ ਜੀ, ਜਿਨ੍ਹਾਂ ਨੇ ਇਹ ਗੱਲ ਕਹੀ ਆ ਸਾਡੇ ਮੀਡੀਆ ਦੇ ਮਾਧਿਅਮ ਜ਼ਰੀਏ ਕਿ ਟਿਕਟ ਉਸ ਕੈਂਡੀਡੇਟ ਨੂੰ ਦੇਣੀ ਚਾਹੀਦੀ ਹੈ ਜਿਹੜਾ ਕਿ ਹਲਕੇ ਦਾ ਹੋਵੇ, ਹਲਕੇ ਦੇ ਵਿੱਚ ਵਿਚਰਿਆ ਹੋਵੇ। ਇਹ ਨਹੀਂ ਕਿ ਕੋਈ ਬਾਹਰੋਂ ਆਣ ਕੇ ਤੇ ਇਸ ਜਗ੍ਹਾ ਤੇ ਆਣ ਕੇ ਕਵੇ ਕਿ ਟਿਕਟ ਮੈਨੂੰ ਦੇ ਦਿੱਤੀ ਜਾਵੇ, ਤੇ ਜਾਂ ਹੋਵੇ ਕੋਈ ਝਾੜੂ ਵਾਲਾ ਜਾਂ ਕਿਸੇ ਵੀ ਪਾਰਟੀ ਦਾ ਕੋਈ ਮੈਂਬਰ ਹੋਵੇ, ਜਾਂ ਕਾਂਗਰਸ ਦਾ ਜਾਂ ਬੀਜੇਪੀ ਦਾ ਜਾਂ ਸ਼੍ਰੋਮਣੀ ਅਕਾਲੀ ਦਲ ਦਾ, ਹਲਕੇ ਦਾ ਹੋਵੇ ਤੇ ਉਸ ਨੂੰ ਹੀ ਸੀਟ ਮਿਲਣੀ ਚਾਹੀਦੀ ਹੈ। ਮੈਂ ਹਾਂ ਨਿਸ਼ਾਨ ਸੌਤਾ, ਤੁਸੀਂ ਦੇਖਦੇ ਹੋ Rozana Speed News Tarn Taran.